ਸਾਡੀ ਕੌਮ ਅੰਦਰ ਬਹੁਤ ਇਹੋ ਜਿਹੇ ਬਹਿਰੂਪੀਏ ਲੋਕ ਨੇ ਜਿਹੜੇ ਹਰ ਗੱਲ ਤੇ ਨਾ ਕਿੰਤੂ ਕਰਕੇ ਸਾਡੀਆਂ ਜਿਹੜੀਆਂ ਪੰਥਕ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਦਾਗਦਾਰ ਕਰਨ ਦੀ ਕੋਸ਼ਿਸ਼ ਕਰਦੇ ਆ। ਕਰਦੇ ਤਾਂ ਉਹ ਘਟੀਆ ਬੰਦੇ ਚੰਦ ਤੇ ਥੁੱਕਣ ਦੀ ਕੋਸ਼ਿਸ਼ ਆ, ਪਰ ਥੁੱਕਿਆ ਨਹੀਂ ਜਾਂਦਾ, ਪਰ ਫਿਰ ਵੀ ਆਪਣੀ ਕਰਤੂਤ ਉਹ ਦਿਖਾਉਂਦੇ ਆ। ਹੁਣ ਜਦੋਂ ਭਾਈ ਤਾਰੂ ਸਿੰਘ ਸ਼ਹੀਦ ਹੁੰਦੇ ਆ, ਉਹਨਾਂ ਦਾ ਖੋਪੜ ਲਾਹਿਆ ਜਾਂਦਾ, ਉਹਨਾਂ ਤੇ ਕਿਹੜਾ ਤਸ਼ੱਦਦ ਹੋਇਆ, ਕਿੰਨਾ ਕਿੰਨਾ ਜ਼ੁਲਮ ਹੋਇਆ ਤੇ ਕਿਵੇਂ ਉਹਨਾਂ ਨੇ ਵੈਰੀ ਨੂੰ ਵੰਗਾਰਿਆ, ਇਹ ਗੱਲ ਇਤਿਹਾਸ 'ਚ ਦਰਜ ਆ। ਹਾਲਾਂਕਿ ਭਾਈ ਤਾਰੂ ਸਿੰਘ ਦੇ ਪਰਿਵਾਰ ਦਾ ਮੈਂਬਰ ਕੋਲੇ ਥੋੜਾ ਸੀਗਾ ਕੋਈ, ਨਾ ਕਿ ਉਦੋਂ ਸਿੱਖ ਕੋਲੇ ਸੀ, ਪਰ ਉਹ ਸਾਰੀ ਗੱਲ ਬਾਹਰ ਆ ਗਈ। ਅੱਜ ਇਤਿਹਾਸ 'ਚ ਆਪਾਂ ਪੜ੍ਹਦੇ ਆਂ, ਸੁਣਦੇ ਆਂ, ਸੁਣਾਉਂਦੇ ਆਂ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਪੁੱਤ ਦਾ ਕਾਲਜਾ ਕੱਢ ਕੇ ਉਹਨਾਂ ਦੇ ਮੂੰਹ 'ਚ ਪਾਤਾ। ਉਦੋਂ ਕਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਪਰਿਵਾਰ ਦਾ ਮੈਂਬਰ ਕੋਈ ਕੋਲੇ ਸੀ ਜਾਂ ਕੋਈ ਰਾਈਟਰ ਖੜਾ ਸੀ, ਸਿੱਖ ਵੀ ਲਿਖ ਰਿਹਾ ਸੀ? ਪਰ ਉਹ ਵੀ ਗੱਲਾਂ ਸਾਰੀਆਂ ਬਾਹਰ ਆ ਗਈਆਂ, ਆਪਾਂ ਇਤਿਹਾਸ 'ਚ ਪੜ੍ਹਦੇ ਆਂ, ਸੁਣਾਉਂਦੇ ਆਂ ਤੇ ਕਈ ਬਦਦਿਮਾਗ ਬੰਦੇ ਆ ਜਿਹੜੇ ਇਹ ਤੇ ਕਿੰਤੂ ਕਰਦੇ ਆ। ਮੈਂ ਆਹ ਉਦਾਹਰਨ ਜਿਹੜੀ ਤੁਹਾਨੂੰ ਦੇਣ ਲੱਗਿਆ, ਦੋ ਇਤਿਹਾਸ ਦੀਆਂ ਉਦਾਹਰਨਾਂ ਕਿਉਂ ਦਿੱਤੀਆਂ? ਆ ਜਿਹੜੀ ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਨੂੰ ਜਦੋਂ ਝਬਾਲ ਥਾਣੇ ਦੇ ਵਿੱਚ ਇਹ ਜ਼ਾਲਮ ਜਿਹੜੇ ਉਸ ਟਾਈਮ ਦੇ ਅਫਸਰ ਸੀਗੇ, ਇਹਨਾਂ ਤੇ ਤਸ਼ੱਦਦ ਕਰਦੇ ਆ, ਇਹਨਾਂ ਦੇ ਸਰੀਰ ਨੂੰ ਪਿੰਜਦੇ ਆ, ਕੁੱਟਦੇ ਆ, ਕਤਲ ਕਰਦੇ ਆ, ਉਦੋਂ ਭਾਈ ਖਾਲੜਾ ਜੀ ਦਾ ਕੋਈ ਪਰਿਵਾਰਕ ਮੈਂਬਰ ਕੋਲੇ ਨਹੀਂ ਸੀ, ਨਾ ਉਹਨਾਂ ਦਾ ਰਿਸ਼ਤੇਦਾਰ ਸੀ, ਨਾ ਕੋਈ ਸ਼ਹਿਰ ਦਾ, ਪਿੰਡ ਦਾ ਮੋਹਤਬਰ ਸੱਜਣ ਕੋਲੇ ਸੀ। ਪਰ ਜਿਵੇਂ ਜਿਵੇਂ ਉਹਨਾਂ ਤੇ ਤਸ਼ੱਦਦ ਹੋਇਆ, ਜਿਵੇਂ ਜਿਵੇਂ ਜ਼ੁਲਮ ਹੋਇਆ, ਕੱਲੀ ਕੱਲੀ ਗੱਲ ਬਾਹਰ ਆ ਗਈ। ਉਹ ਬਾਹਰ ਕੌਣ ਲੈ ਕੇ ਆਇਆ? ਉਹ ਲੈ ਕੇ ਆਇਆ ਪੁਲਿਸ ਮੁਲਾਜ਼ਮ ਕੁਲਦੀਪ ਸਿੰਘ, ਜਿਹੜਾ ਉਸ ਥਾਣੇ ਵਿੱਚ ਸਿਪਾਹੀ ਸੀ, ਜਿਹਦੀ ਡਿਊਟੀ ਲਾਈ ਸੀ ਰੋਟੀ ਖਵਾਉਣ ਦੀ, ਏਦਾਂ ਬਾਹਾਂ 'ਚ ਚੁੱਕ ਕੇ ਪਿਸ਼ਾਬ ਕਰਾਉਣ ਦੀ, ਜਿਹੜਾ ਪਿੰਜੇ ਪਏ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਮਲ ਮੂਤਰ ਸਾਫ਼ ਕਰਦਾ ਸੀ। ਫਿਰ ਉਹਨੇ ਆ ਕੇ ਜਦੋਂ ਅਜੀਤ ਸੰਧੂ ਦੀ ਮੌਤ ਤੋਂ ਬਾਅਦ ਮੀਡੀਆ 'ਚ ਆ ਕੇ ਦੱਸਿਆ, ਓ ਦੁਨੀਆ ਦੇ ਲੋਕੋ, ਓ ਸਿੱਖੋ, ਮਨੁੱਖਤਾ ਖਾਤਰ ਲੜਨ ਵਾਲਾ ਸਰਦਾਰ ਜਸਵੰਤ ਸਿੰਘ ਖਾਲੜਾ ਝਬਾਲ ਥਾਣੇ 'ਚ ਆਪਦੀ ਜ਼ਿੰਦਗੀ ਦੇ ਆਖਰੀ ਦਿਨ ਏਦਾਂ ਕੱਟ ਕੇ ਗਿਆ। ਉਸ ਬੰਦੇ ਨੂੰ ਜ਼ਾਲਮਾਂ ਨੇ ਇੰਨਾ ਪਿੰਜਿਆ, ਉਹਦੇ ਏਦਾਂ ਹੱਥਾਂ ਦੇ ਉੱਪਰ ਕੁਰਸੀ ਰੱਖ ਕੇ ਸੰਧੂ ਵਰਗੇ ਬਹਿੰਦੇ ਰਹੇ, ਉਹਦੇ ਚੱਡੇ ਪਾੜ ਦਿੱਤੇ ਗਏ, ਉਹਦਾ ਸਰੀਰ ਟੁੱਕ ਕੇ ਲੂਣ ਭਰ ਦਿੱਤਾ ਗਿਆ। ਉਹਨੂੰ ਕਹਿੰਦੇ ਰਹੇ ਕਿ ਤੂੰ ਆਪਣਾ ਹਾਈ ਕੋਰਟ ਵਿੱਚ ਦਿੱਤਾ ਹੋਇਆ ਬਿਆਨ ਵਾਪਸ ਲੈ ਲਾ, ਚੁੱਪ ਕਰਕੇ ਘਰੇ ਬੈਠ ਜਾ, ਜੋ ਤੂੰ ਚਾਹੇਂਗਾ ਤੈਨੂੰ ਮਿਲੇਗਾ। ਤੇ ਉਹ ਗੁਰੂ ਗੋਬਿੰਦ ਸਿੰਘ ਦਾ ਪੁੱਤ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਮੇਰੇ ਗੁਰੂ ਨੇ ਪੰਥ ਖਾਤਰ, ਆਪਣੀ ਕੌਮ ਖਾਤਰ ਆਪਣਾ ਪਰਿਵਾਰ ਵਾਰਤਾ। ਜ਼ਾਲਮੋ, ਤੁਹਾਡੇ ਅੰਦਰ ਔਰੰਗਜ਼ੇਬ ਦੀ ਰੂਹ ਆ ਤੇ ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਆ। ਗੁਰੂ ਗੋਬਿੰਦ ਸਿੰਘ ਦੇ ਬੱਚੇ ਵਜ਼ੀਰ ਖਾਂ ਅੱਗੇ ਸਿਰ ਝੁਕਾ ਜਾਣ, ਗੁਰੂ ਗੋਬਿੰਦ ਸਿੰਘ ਦੇ ਬੱਚੇ ਔਰੰਗਜ਼ੇਬ ਦੇ ਪੈਰਾਂ 'ਚ ਬਹਿ ਜਾਣ, ਇਹ ਕਦੇ ਵੀ ਨਹੀਂ ਹੋ ਸਕਦਾ। ਮੈਂ ਲਵਾਰਸ ਲੋਥਾਂ ਨੂੰ ਲੱਭਦਾ ਲੱਭਦਾ ਖੁਦ ਲਵਾਰਸ ਲੋਥ ਤੇ ਹੋ ਜਾਵਾਂਗਾ ਪਾਪੀਓ, ਪਰ ਤੁਹਾਡੇ ਪੈਰਾਂ 'ਚ ਨਹੀਂ ਬੈਠਾਂਗਾ। ਤੁਸੀਂ ਅੱਜ ਇੱਕ ਖਾਲੜੇ ਨੂੰ ਮਾਰ ਦਿਓਗੇ, ਪਰ ਤੁਹਾਡੇ ਇਹ ਪਾਪ ਦੁਨੀਆ 'ਚ ਨੰਗੇ ਹੋਣਗੇ ਤੇ ਅੱਜ ਹੋਏ ਆ ਨੰਗੇ। ਕੌਣ ਗਵਾਹ ਬਣਿਆ?
ਉਸੇ ਸਿਸਟਮ ਦਾ ਇੱਕ ਹਿੱਸਾ ਰਿਹਾ ਕੁਲਦੀਪ ਸਿੰਘ, ਉਹਨੇ ਦੁਨੀਆ ਨੂੰ ਆ ਕੇ ਦੱਸਿਆ ਕਿ ਐਂ ਹੋਇਆ। ਐਵੇਂ ਜ਼ਿਕਰੀ ਭਾਈ ਤਾਰੂ ਸਿੰਘ ਹੁਣਾਂ ਦਾ ਇਤਿਹਾਸ ਜੇ ਬਾਹਰ ਆਇਆ ਤਾਂ ਮੁਗਲਾਂ ਦੇ ਸਿਪਾਹੀਆਂ ਰਾਹੀਂ ਬਾਹਰ ਆਇਆ। ਬਾਬਾ ਬੰਦਾ ਸਿੰਘ ਬਹਾਦਰ ਨਾਲ ਉੱਥੇ ਕੀ ਹੋਇਆ ਦਿੱਲੀ ਦੇ ਵਿੱਚ, ਇਹ ਜਿਹੜੇ ਉਸ ਟਾਈਮ ਔਨ ਡਿਊਟੀ ਆ, ਉਹਨਾਂ ਲੋਕਾਂ ਨੇ ਦੱਸਿਆ ਕਿ ਸਿੱਖੋ, ਤੁਹਾਡੇ ਜਰਨੈਲ ਨਾਲ ਇਦਾਂ ਹੋਇਆ ਤੇ ਤੁਹਾਡਾ ਜਰਨੈਲ ਇੰਨੀ ਜੁਰਤ ਦੇ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦੇ ਕੇ ਪੰਥ ਨੂੰ ਸਮਰਪਿਤ ਹੋ ਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਸਨਮੁਖ ਰਹਿੰਦਾ ਹੋਇਆ ਉਹ ਸ਼ਹਾਦਤ ਦਾ ਜਾਮ ਪੀ ਕੇ।
ਸਤਿ ਸ੍ਰੀ ਅਕਾਲ।